ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਤੋਂ ਗੁੱਜਰ ਦੇ ਸ਼ੱਕੀ ਕਿਰਨ ਵਾਲੇ ਵਿੱਚ ਅੱਜ ਗੁੱਜਰ ਭਾਈਚਾਰੇ ਦੀਆਂ 27 ਮੱਝਾਂ ਪਾਣੀ ਵਿੱਚ ਡੁੱਬਣ ਕਾਰਨ ਮਰ ਗਈਆਂ ਜਦਕਿ 23 ਮੱਝਾਂ ਕਿਰਨ ਨਾਲੇ ਵਿੱਚ ਲਾਪਤਾ ਹੋ ਗਈਆਂ ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਗੁੱਜਰ ਯੂਸਫ ਪੁੱਤਰ ਨਵਾਬਦੀਨ ਨੇ ਦੱਸਿਆ ਹੈ ਕਿ ਉਨ੍ਹਾਂ ਦੇ ਚਾਰ ਪਰਿਵਾਰ ਆਪਣੀਆਂ 50 ਦੇ ਕਰੀਬ ਮੱਝਾਂ ਨੂੰ ਚਾਰਨ ਲਈ ਕਿਰਨ ਨਾਲੇ ਦੇ ਕਿਨਾਰੇ ਤੇ ਗਏ ਸਨ ਕਿ ਇਸ ਉਪਰੰਤ ਮੱਝਾਂ ਕਿਰਨ ਨਾਲੇ ਦੇ ਡੂੰਘੇ ਪਾਣੀ ਵਿੱਚ ਵੜ ਗਈਆਂ ਉਹਨਾਂ ਦੱਸਿਆ ਕਿ ਨਾਲੇ ਵਿੱਚ ਉੱਗੀ ਜਲ ਕੁੰਬੀ ਅਤੇ ਡੂੰਘੇ ਪਾਣੀ ਵਿੱਚ ਫਸ ਗਈਆਂ ਜਿਸ ਦੌਰਾਨ ਸਾਈ ਮੱਝਾਂ ਦੀ ਮੌਤ ਹੋ ਗਈ ਜਦ ਕੇ ਬਾਕੀ ਲਾਪਤਾ ਹਨ ਉਹਨਾਂ ਕਿਹਾ ਕਿ ਡੂੰਘੇ ਪਾਣੀ ਵਿੱਚ ਮੱਝਾਂ ਦੀ ਪਾਲ ਕੀਤੀ ਜਾ ਰਹੀ ਤੇ ਗੁੱਜਰ ਯੂਸਫ ਨੇ ਦੱਸਿਆ ਕਿ ਮੱਜਾ ਮਰਨ ਕਾਰਨ ਉਨ੍ਹਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ। ਹਾਂਜੀ ਮੈਂ ਪਹਿਲਾਂ ਆਪਣਾ ਨਾਮ ਦੱਸੋ ਜੀ। ਜੀਤ ਸਿੰਘ ਜਨਾਬ ਪਿੰਡ ਕਿਹੜਾ ਜੇ? ਤੇਰੀ ਅੰਮਾ ਬਾਦ। ਕੀ ਵਾਕਿਆ ਹੋਇਆ ਜੇ? ਬਾਗਾ ਜੇ ਡੰਗਰ ਚੁਗਣ ਆਏ ਨਾ। ਲੱਕਾਂ ਨੇ ਮੱਝ ਬੂੜੀ ਥੱਲੇ ਆ ਗਏ ਨਾ। ਅੰਦੇ ਸਦਾਈ ਡੰਗਰ ਮਰ ਗਏ ਨਾ। ਤੇ ਬਾਕੀ ਦੇ ਕੋਈ 10 ਲੱਬੇ ਬਾਕੀ ਲੱਭਣ ਦੇ ਆ। ਅੰਦੇ ਕਰਨ ਸਾਵਨੀਆਂ ਪੂਰੀ ਬੱਕ ਲੱਗਾ ਕਰਨ ਭਰੀ ਗਈ ਦੀ ਐ। ਕਿੰਨੇ ਕਵੇ ਦਾ ਵਾਕਿਆ ਜੇ? ਇਹ 10-11 ਵਜੇ ਦਾ ਵਾਕਾ ਆਇਆ। ਕੀ ਕਹਤੇ ਕਿਨੇ ਕਿਨੇ ਡੰਗਰ ਕਿਨੇ ਕਿਨੇ ਮਰੇ ਨੇ 8 ਡੰਗਰ ਦੂਸਰੇ ਦੇ 10 ਡੰਗਰ ਬशीर ਦੇ ਯੂਸਫ ਕੌਂ ਦੇ ਹਾਂਜੀ ਯੂਸਫ ਆਏ ਹਾਂਜੀ ਹੋਰ 10 ਡੰਗਰ ਬशीर ਦੇ ਆਹ ਪੰਜ ਡੰਗਰ ਰਵੀ ਦੇ ਆ ਉਹਦਾ ਜਮੰਡਾ ਇਹਦਾ ਯੂਸਫ ਦਾ ਯੂਸਫ ਦਾ ਮੰਡਾ ਰਵੀ ਇੱਕ ਜਵਾਈ ਹੈ ਇੱਕ ਜਵਾਈ ਦਾ ਬਾਗਾ ਚਾਰ ਦੀਆਂ ਐ ਹਾਂ ਇਹ ਨੇ ਡੰਗਰ ਸਦਾਈ ਡੰਗਰ ਮਾਰਗੇ ਨੇ ਸਦਾਈ ਡੰਗਰ ਮਾਰਗੇ ਦੇ ਨਾਲ ਕੋਈ ਵੀ ਨਹੀਂ ਜੀ ਅਸੀਂ ਕੋਲ ਵੀ ਨਹੀਂ ਗਈ ਹੈ ਚਲੋ ਸਦਾਈ ਮਾਰ ਗਏ ਨੇ ਯਾਰ ਮੌਕੇ ਦੇ ਹੋ ਗਿਆ ਜੁੰਤੀ ਪਤਾ ਹੋਰ ਵੀ ਹੋ ਸਕਦੀਆਂ ਨੇ ਬਾਕੀ ਡੰਗਰ ਲੱਭਗੇ ਨਹੀਂ ਬਾ ਬਾਜੀ ਲੱਭਗੇ ਨਹੀਂ ਬਾਜੀ ਲੱਭਗੇ ਨਾ ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਮੰਗ ਦੇ ਕਰਦੇ ਆ ਬਈ ਗਵਰਨਮੈਂਟ ਨੇ ਜਿਹੜੀ ਐ ਹੋਣੀ ਚਾਹੀਦੀ ਹੈ ਗਰੀਬਾਂ ਨੂੰ ਅਸੀਂ ਸਾਡੇ ਕੋਲ ਖਾਣ ਵਾਸਤੇ ਕੁਝ ਨਹੀਂ ਹੈ ਖਾਣ ਨੂੰ ਸਾਡੇ ਕੋਲ ਇਹੋ ਦੇ ਦੋ ਨਹੀਂ ਆ ਮਿਲ ਜਾਂਗੀ ਹੋ ਮਰ ਗਈਆਂ ਰੋਟੀ ਹੱਲਦੇ ਤੋਂ ਮੇਰੇ ਕੱਪੜੇ ਤੋਂ ਰਹਿ ਗਏ ਆ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬਚਾ ਦੇ ਕੋਈ ਸਾਡੀ ਮਦਦ ਕਰੇ ਠੀਕ ਹੈ ਆਈ ਬੰਦੇ ਕੀ ਨਾ ਮੇਰੇ ਨਫਤ ਮਾ ਜੀ ਕੀ ਹੋਇਆ ਕੀ ਵਾਕਿਆ ਇਹੀ ਡੰਗਰਾਂ ਨੂੰ ਲੈ ਕੇ ਆਉਂਦੇ ਪਈ ਸੀ ਤੇ ਗਰਮੀ ਬਹੁਤ ਹੀ ਸੀ ਤੇ ਡੰਗਰ ਜਾ ਬੜੇ ਜਾ ਕੇ ਪਾਣੀ ਵਿੱਚ ਜਾ ਬੜਿਆ ਤੇ ਘਟੋ ਘਟ ਵੀ ਹਾਡੀਆਂ ਵੀ 25 ਤੇ ਲੱਗੇ ਲੱਗੇ ਮੱਝਾਂ ਜਣੀਆਂ ਉਹ ਲਾਪਤਾ ਹੈਗੀਆਂ ਮਾਂ ਤੇ 25 ਮੱਝਾਂ ਲਾਪਤਾ ਤੇ ਬਾਕੀ ਇਹੀ ਲੱਭਣੀ ਠੀਕ ਹੈ ਕੀ ਆਪਣੇ ਵਰਗੀਆਂ ਨੇ ਨਹੋਂਣ ਦੇ ਵਿੱਚ ਬੜੀਆਂ ਕੀਤਾ ਨੀ ਮੱਝਾਂ ਆਹੀ ਬਸ ਆਇ ਤੇ ਚਾਹਦੇ ਪਈ ਨਹੋਂਣ ਵਾਸਤੇ ਵਿੱਚ ਬੜੀਆਂ ਹੀ ਗਰਮੀ ਬਹੁਤ ਜ਼ਿਆਦਾ ਸੀ ਤੇ ਵਿੱਚ ਹਰ ਬੂਟੀ ਦੇ ਵਿੱਚ ਜਾ ਬੜੀਆਂ ਦੇ ਵਿੱਚ ਬੂਟੀ ਆ ਗਈ ਪਹਿਲਾਂ ਵੀ ਚਾਹਦ ਰਹੇ ਇਥੇ ਮੇਰੇ ਹਾਂਜੀ ਪਹਿਲਾਂ ਵੀ ਬਹੁਤ ਵਾਰ ਚਾਹਦ ਰਹੇ ਨਾਲ ਤੁਹਾਡੇ ਕੋਣ ਆਇਆ ਸੀ ਮੇਰੇ ਨਾਲ ਭਾਈ ਇਹ ਮੇਰਾ ਨਾਲ ਹੀ ਬੱਦੂ ਪਣਾਈ ਆਹੀ ਤੇ ਘਾਟਾ ਪ੍ਰਾਤਿਕ ਪਣਾਈ ਆਈ ਹੈ